ਹਾਂਜੀ, ਫਿਰ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬੱਦਲ ਤੁਸੀਂ ਦੇਖ ਹੀ ਸਕਦੇ ਹੋ ਤੇ ਰਾਤ ਮੀਂਹ ਵੀ ਪੈ ਗਿਆ ਤੇ ਠੰਡੀ ਚੱਲ ਰਹੀ ਹੈ ਹਵਾ ਤੇ ਇੱਧਰ ਸੂਰਜ ਦੇਵਤਾ ਤੇ ਉੱਧਰ ਬੱਦਲ ਸਿੰਘ ਹੋਰੀ ਹੌਲੀ ਹੌਲੀ ਤੁਰ ਰਹੇ ਨੇ ਗਾਂਹ ਪਛਾਂਹ ਨੂੰ। ਤੇ ਮੀਂਹ ਦਾ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਆਹ ਆਪਾਂ ਕੱਲ੍ਹ ਆੜ ਵੀ ਘੜਤੀ ਸੀਗੀ ਤੇ ਜਿਹੜੇ ਆਪਾਂ ਕੱਲ੍ਹ ਆਲੂ ਪੱਟੇ ਸੀਗੇ ਜੀ, ਉਹਨਾਂ ਦਾ ਰਿਸਪੌਂਸ ਆਪਾਂ ਨੂੰ ਬਹੁਤ ਵਧੀਆ ਮਿਲਿਆ। ਉਹ 10 ਫੁੱਟ ਵਿੱਚੋਂ ਪੂਰੇ 4 ਕਿਲੋ ਆਲੂ ਹੋਏ ਆ ਜੀ। ਕੋਈ ਇਹਨਾਂ ਨੂੰ ਰੇਹ ਨਹੀਂ ਪਾਈ, ਕੋਈ ਸਪਰੇਅ ਨਹੀਂ। ਇੰਨੀ ਜਗ੍ਹਾ ਵਿੱਚੋਂ ਜੀ 4 ਕਿਲੋ ਆਲੂ ਹੋਏ ਆ। ਹੋਰ ਦੋ ਆਲੂ ਵੱਧ ਹੀ ਸੀਗੇ। ਆਪਾਂ ਤੋਲੇ ਸੀਗੇ ਜੀ, ਪੂਰੇ ਨੈਟ 4 ਕਿਲੋ ਆਲੂ ਹੋਏ ਆ ਔਰਗੈਨਿਕ। ਤੇ ਆਹ ਜੇ ਆਪਣੇ ਆਲੂ ਖੜ੍ਹੇ ਆ, ਇਹ ਆਪਾਂ ਜੇ ਪੱਟਾਂਗੇ 1.5 ਮਹੀਨੇ ਨੂੰ ਕਣਕ ਵੇਲੇ। ਤੇ ਇੱਧਰ ਆਪਣੀ ਭਿੰਡੀ ਬੀਜੀ ਆ ਵੱਟਾਂ ਤੇ। ਤੇ ਇਹ ਇਹਨਾਂ ਦਾ ਹਜੇ ਕੋਈ ਰਿਸਪੌਂਸ ਨਹੀਂ ਮਿਲਿਆ। ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਰ ਦਿਓ ਲਾਈਕ। ਦਿਖਾਉਣੇ ਰਹਿੰਦੇ ਆ ਔਰਗੈਨਿਕ ਸਬਜ਼ੀਆਂ ਤੇ ਫਸਲ ਬਾਰੇ। ਇੱਧਰ ਆਪਣੀ ਲਸਣ ਆ, ਇਹਨੂੰ ਹਜੇ ਗੋਡੀ ਪਾਉਣ ਵਾਲੀ ਸੀਗੀ ਤੇ ਰਾਤ ਮੀਂਹ ਪੈ ਗਿਆ। ਤੇ ਦਿਨ ਤਾਂ ਵੈਸੇ ਬਹੁਤ ਸੋਹਣਾ ਲੱਗਿਆ ਅੱਜ, ਪਰ ਬੱਦਲਵਾਈ ਜਿਹੀ ਵੀ ਹੈਗੀ ਆ। ਚਲੋ ਕੋਈ ਨਾ, ਦਿਖਾਉਣੇ ਆ ਇੱਧਰ ਫਿਰ ਆਪਾਂ ਕੰਮ ਕਾਰ ਕੀ ਕਰਦੇ ਆ ਅੱਜ। ਤੇ ਇੱਧਰ ਆਪਾਂ ਕੱਲ੍ਹ ਜਿਹੜੀ ਪਰਾਲੀ ਸੀਗੀ ਉਹ ਬਾਲਤੀ ਸੀਗੀ, ਜਿਹੜੀ ਆਲੂਆਂ ਤੇ ਪਾਈ ਸੀਗੀ ਆਪਾਂ, ਵਿੱਚ ਅੱਧੀ ਤਾਂ ਵਿੱਚ ਹੀ ਗਲ ਗਈ ਤੇ ਅੱਧੀ ਆਪਾਂ ਇੱਥੇ ਕੱਲ੍ਹ ਬਾਲਤੀ। ਤੇ ਇੱਧਰ ਆਪਣੀਆਂ ਗਾਜਰਾਂ ਜੀ, ਉਹ ਰਿਸਪਾਂਸ ਚੈੱਕ ਕਰੋ, ਔਰਗੈਨਿਕ ਗਾਜਰਾਂ ਹੀ ਜਮਾਂ। ਦਿਖਾਉਣੇ ਆ ਫਿਰ ਅੱਜ ਤੁਹਾਨੂੰ ਮਾਹੌਲ ਚਾਲ। ਦੋਸਤੋ, ਜਿਹੜੀ ਆਪਣੀ ਇੱਧਰਲੇ ਪਾਸੇ ਆਪਾਂ ਬੀਜੀ ਸੀਗੀ ਗੋਭੀ, ਇੱਕ ਬੂਝਾ ਉਹ ਰੱਖਿਆ ਤੇ ਇੱਕ ਆਹ ਰੱਖਿਆ। ਇਹਦਾ ਆਪਾਂ ਕਰਾਂਗੇ ਐਤਕੀਂ ਸੀਡ ਤਿਆਰ। ਤੇ ਰਿਸਪੌਂਸ ਵੀ ਬਹੁਤ ਵਧੀਆ ਕਰਾਂ ਸੀਡ ਦਾ, ਜਿਹੜੇ ਹਿਸਾਬ ਨਾਲ ਬਹੁਤ ਵਧੀਆ ਖੜਾ। ਤੇ ਇੱਧਰ ਆਪਾਂ ਲਾਤੀ ਚੱਪਣ ਕੱਦੂ ਤੇ ਇੱਧਰ ਆਪਣਾ ਚੁਕੰਦਰ ਖੜਾ। ਚੁਕੰਦਰ ਦਾ ਟਰਾਇਲ ਆਪਣਾ ਪਹਿਲੀ ਵਾਰੀ ਸੀਗਾ। ਵਾਲਾਂ ਦੇਖ ਸਕਦੇ ਹਾਂ ਚੱਪਣ ਕੱਦੂਆਂ ਦੀਆਂ। ਤੇ ਆਹ ਆਪਣਾ ਆ ਗਿਆ ਜੀ ਪਿਆਜ਼। ਤੇ ਉਧਰ ਜਿਹੜੀ ਪਾਲਕ ਆ ਉਹ ਨਿਸਰੀ ਤੇ ਉਹ ਆਪਾਂ ਹੁਣ ਵੱਢ ਕੇ ਤੇ ਪਸ਼ੂਆਂ ਨੂੰ ਪਾ ਦਾਂਗੇ। ਗੋਭੀ ਦਾ ਪਲਾਂਟ ਬਹੁਤ ਵਧੀਆ ਖੜਾ ਜੀ। ਪਹਿਲੀ ਵਾਰੀ ਆਪਾਂ ਰੱਖਿਆ ਹੋਇਆ ਸੀਡ ਤੇ ਦੱਸਾਂਗੇ ਤੁਹਾਨੂੰ ਇਹਦਾ ਕੀ ਰਿਸਪੌਂਸ ਆ। ਲਓ ਵੀ ਦੋਸਤੋ, ਦੂਜਾ ਦਿਨ ਜਿਹੜਾ ਇਹ ਤੋਂ ਪਹਿਲਾਂ ਬਲੌਗ ਦੇਖਿਆ, ਉਹ ਤੋਂ ਪਿਛਲੇ ਦਿਨ ਦਾ ਸੀਗਾ। ਤੇ ਕੱਲ ਮੀਂਹ ਤੇ ਹਨੇਰੀ ਤੇ ਥੋੜੇ ਜਿਹੇ ਗੜੇ ਵੀ ਸੀਗੇ, ਇੰਨੇ ਜ਼ਿਆਦਾ ਹੈ ਨਹੀਂ ਸੀਗੇ। ਤੇ ਇੱਧਰ ਆਪਣਾ ਜਿਹੜਾ ਗੋਭੀ ਦਾ ਪਲਾਂਟ ਸੀਗਾ, ਇਹ ਪੱਟਿਆ ਗਿਆ ਸੀਗਾ ਤੇ ਇਹਦੇ ਨਾਲ ਬਾਅਦ ਚ ਮੈਂ ਲੱਕੜ ਗੱਡ ਕੇ ਤੇ ਇਹਨੂੰ ਸਪੋਰਟ ਦੇ ਕੇ ਬੰਨਿਆ। ਮੈਂ ਕਿਹਾ ਜਮਾਂ ਹੀ ਨਾ ਕਿਤੇ ਕੰਮ ਖਰਾਬ ਕਰਦੇ। ਤੇ ਇੱਧਰ ਖਾਲੀ ਤੁਸੀਂ ਪਾਣੀ ਖੜਾ ਦੇਖ ਹੀ ਸਕਦੇ ਹੋ। ਤੇ ਮੀਂਹ ਖਾਸਾ ਸੀਗਾ ਤੇ ਹਨੇਰੀ ਵੀ ਬਹੁਤ ਸੀਗੀ। ਤੇ ਇੱਧਰ ਵੇਖ ਸਕਦੇ ਹੋ ਤੁਸੀਂ, ਨੀਰਾ ਤਾਂ ਜਮਾਂ ਹੀ ਵਿਛਾਤਾ, ਉਹ ਉਧਰ ਦੌਗੀਆਂ। ਤੇ ਕਣਕਾਂ ਦਾ ਵੀ ਇਹੀ ਹਾਲ ਆ ਜਿਹੜਾ ਨੀਰੇ ਦਾ ਹਾਲ ਆ। ਇੱਧਰ ਦੇਖ ਸਕਦੇ ਹੋ ਟੇਢੀਆਂ ਕਰ ਰੱਖੀਆਂ ਕਣਕਾਂ। ਤੇ ਆਹ ਜਿਹੜੀ ਆਹ ਕਣਕ ਸਾਹਮਣੇ ਖੜੀ, ਇਹ ਬਿਨਾਂ ਰੇਹ ਵਾਲੀ ਆਰਗੈਨਿਕ ਆਪਣੀ ਕਣਕ ਆ। ਇਹ ਤਾਂ ਇਹਦਾ ਝਾੜ ਘੱਟ ਹੈ ਤੇ ਤਾਂ ਕਰਕੇ ਨਹੀਂ ਡਿੱਗੀ। ਤੇ ਦੇਖ ਸਕਦੇ ਹੋ ਇਹ ਕਣਕ ਆਪਣੀ ਆਰਗੈਨਿਕ ਹੈ। ਆਹ ਦੇਖੋ, ਆਲੂਆਂ 'ਚ ਵੀ ਪਾਣੀ ਖੜਾ ਸੀ ਕੱਲ ਤਾਂ, ਸੁੱਕ ਗਿਆ ਅੱਜ ਤਾਂ। ਤੇ ਫਿਰ ਦਿਖਾਉਣੇ ਆ ਤੁਹਾਨੂੰ ਕੱਲ ਦੇ ਬਲੌਗ 'ਚ ਕਣਕਾਂ ਦੇ ਹਾਲ ਕੀ ਹੈ। ਤੇ ਧੰਨਵਾਦ, ਜੁੜੇ ਰਹੋ ਬਲੌਗ ਦੇ ਨਾਲ।